ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹਾਂ Abohar ਦੇ ਸਰਕਾਰੀ ਹਸਪੀਟਲ ਦੇ ਵਿੱਚ। ਆ ਮੇਰੇ ਸਾਹਮਣੇ ਜੋ ਤਸਵੀਰਾਂ ਨੇ, ਮੈਂ ਦਿਖਾ ਦਿਆਂ ਵੀ ਇੱਕ ਨੌਜਵਾਨ ਨਾਲ ਬੁਰੀ ਤਰ੍ਹਾਂ ਕੁੱਟਮਾਰ ਹੋਈ ਹੈ। ਇਹ ਲੈਬ ਟੈਕਨੀਸ਼ੀਅਨ ਹੈ, ਲੈਬ ਚਲਾ ਰਿਹਾ ਸੀਗਾ ਤੇ ਇਸ ਦੀ ਲੈਬ ਦੇ ਵਿੱਚ ਵੜ ਕੇ ਕੁਝ ਨੌਜਵਾਨਾਂ ਨੇ ਇਸ ਦੇ ਨਾਲ ਇੰਨੀ ਕੁ ਬੁਰੀ ਤਰ੍ਹਾਂ ਮਾਰਕੁੱਟ ਕੀਤੀ ਹੈ ਵੀ ਇਹਦੇ ਦੋਵੇਂ ਪੈਰ ਜਿਹੜੇ ਆ ਤੋੜ ਦਿੱਤੇ ਗਏ ਆ, ਹੱਥ ਤੋੜ ਦਿੱਤਾ ਗਿਆ, ਇੱਥੋਂ ਤੱਕ ਕਿ ਦੰਦ ਤੋੜ ਦਿੱਤੇ ਗਏ ਆ। ਇਹ ਨੌਜਵਾਨ ਇਸ ਵਕਤ ਬੋਲਣ ਦੀ ਸਥਿਤੀ 'ਚ ਨਹੀਂ ਹੈ। ਇਸ ਦੇ ਦੋ ਰਿਸ਼ਤੇਦਾਰ ਵੀ ਉਸ ਵਕਤ ਜਦੋਂ ਹਮਲਾ ਹੋਇਆ ਉਸ ਮੌਜੂਦ ਸਨ, ਉਹਨਾਂ ਉੱਪਰ ਵੀ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਗਈਆਂ ਤੇ ਉਹ ਜੋ ਦੋ ਵਿਅਕਤੀ ਸੀ ਉਹਨਾਂ ਨੂੰ Abohar ਦੇ ਸਰਕਾਰੀ ਹਸਪੀਟਲ ਵੱਲੋਂ ਰੈਫਰ ਕਰ ਦਿੱਤਾ ਗਿਆ ਹੈ। ਪੁਲਿਸ ਨੇ ਇਸ ਮਾਮਲੇ 'ਚ ਕੁਝ ਲੋਕਾਂ ਦੇ ਖਿਲਾਫ ਪਰਚਾ ਤਾਂ ਦਰਜ ਕੀਤਾ, ਲੇਕਿਨ ਪਰਿਵਾਰ ਜੋ ਹੈ ਆਰੋਪੀਆਂ ਦੀ ਗ੍ਰਿਫਤਾਰੀ ਦੀ ਮੰਗ ਕਰ ਰਿਹਾ। ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਵੀ ਕੀ ਘਟਨਾ ਕੀ ਸੀ, ਕੀ ਰੰਜਿਸ਼ ਸੀ ਤੇ ਮੰਗ ਕੀ ਕਰ ਰਹੇ ਆ।
ਮੇਰਾ ਰਣਜੀਤ ਕੌਰ ਜੀ, ਜੰਡ ਵਾਲਾ।
ਬੇਟੇ ਦਾ ਕੀ ਨਾਮ ਹੈ? ਕੀ ਗੱਲ ਕੀ ਹੋਈ?
ਗੱਲ ਮਾੜਾ ਜਿਹਾ ਸਕੂਟਰੀ ਲੱਗੀ ਆ ਇੱਥੋਂ, ਮਾੜਾ ਜਿਹਾ ਸਕੂਟਰੀ ਲੱਗਣੇ ਕਰਕੇ ਇਹ ਘਰੇ ਗਏ।
ਅੱਛਾ ਜੀ,
ਚਲੋ ਜਿਹੜਾ ਸਰਪੰਚ ਸੀ ਉਹਨੇ ਕਹਿਤਾ ਸੀਗਾ ਵੀ ਤੁਸੀਂ ਤੁਹਾਡਾ ਰੌਲਾ ਨਿਬੜ ਗਿਆ, ਤੁਸੀਂ ਘਰੇ ਜਾਓ। ਇਹ ਘਰੇ ਆ ਕੇ ਦੁਕਾਨ ਦੇ ਵਿੱਚ ਦੁਕਾਨ ਚਾੜ ਕੇ ਇਹ ਵਧੀਆ ਬੈਠੇ ਸੀ। ਉਹ ਆਏ ਪਿੱਛੋਂ, ਉਹਨਾਂ ਨੇ ਆਣ ਕੇ ਤੇ ਮੇਰੇ ਬੱਚੇ ਦਾ ਅੰਗ ਅੰਗ ਫੇਰਤਾ। ਤੇ ਮੈਂ ਮੰਗੇ ਮੇਰੇ ਬੱਚੇ ਦਾ ਸਾਰਾ ਕੁਝ ਭੰਨਤਾ ਤੇ ਮੇਰੇ ਬੱਚਾ ਕੰਮ ਜੋਗਾ ਨਹੀਂ ਛੱਡਿਆ। ਤੇ ਅਸੀਂ ਅੱਗੋਂ ਹੋਈੜਾ ਦੋਨੇ ਜੀ ਬੱਜਾ ਰੱਤੇ ਆ।
ਕੀ ਮੰਗ ਕੀ ਕਰਦੇ ਹੋ?
ਇੱਕ ਤਾਂ ਮਸ਼ੀਨਾਂ, ਇੱਕ ਮੇਰਾ ਬੱਚਾ ਸਹੀ ਹੋਣਾ ਚਾਹੀਦਾ ਤੇ ਮੈਂ ਰਾਜੀਨਾਮਾ ਨਹੀਂ ਕਰਨਾ।
ਠੀਕ। ਕੀ ਨਾਮ ਹੈ ਸਰ?
ਇੰਦਰਜੀਤ।
ਕੀ ਕਹਿਣਾ ਕੀ ਚਾਹੋਗੇ ਜੋ ਹਮਲਾ ਹੋਇਆ?
ਬਹੁਤ ਹੀ ਨਿੰਦਣਯੋਗ ਹੈ ਜੀ ਘਟਨਾ। ਤੁਹਾਡੇ ਸਾਹਮਣੇ ਲੱਤਾਂ ਦੋਨੋਂ, ਬਾਂਹ, ਮੂੰਹ ਸਾਰਾ ਇਹਦਾ ਤੋੜਤਾ ਉਹਨਾਂ ਨੇ, ਬੋਲਣ ਯੋਗ ਸਥਿਤੀ ਨਹੀਂ ਛੱਡੀ। ਯਾਨੀ ਕਿ ਅ, ਕਤਲ ਦੇ ਨੀਅਤ ਨਾਲ ਬੰਦੇ ਆਏ ਸੀਗੇ। ਤਿੰਨ ਬੰਦੇ ਮੌਕੇ ਤੇ ਮੌਜੂਦ ਸੀਗੇ ਇਹਨਾਂ ਦੇ, ਇੱਕ ਜੀਜਾ ਜੀ ਸੀ, ਇੱਕ ਚਾਚੇ ਦਾ ਮੁੰਡਾ ਸੀਗਾ ਤੇ ਬੁਰੀ ਤਰ੍ਹਾਂ ਦੋ ਬੰਦੇ ਫਰੀਦਕੋਟ ਰੈਫਰ ਹੈ ਤੇ ਤੀਜੇ ਦਾ ਹਾਲ ਇੱਥੇ ਤੁਸੀਂ ਹਸਪੀਟਲ ਦੇ ਵਿੱਚ ਵੇਖ ਰਹੇ ਹੋ, ਲੱਤ ਤੇ ਬਾਂਹ। ਪੁਲਿਸ ਨੇ ਪਰਚਾ ਤਾਂ ਦਰ ਜ਼ਰੂਰ ਕਰਤਾ, ਇੱਕ ਸੌ ਨੜਿਨਵੇਂ ਨੰਬਰ ਤਿੰਨ ਵੱਡੀ ਧਾਰਾ ਲਾਈ ਗਈ ਹੈ ਤਿੰਨ ਸੌ ਸੱਤ ਦੀ, ਯਾਨੀ ਕਿ ਇੱਕ ਬੰਦੇ ਦੇ ਬਾਈ ਨੇਮ ਹੈ ਤੇ ਬਾਕੀ ਜਿਹੜੇ ਬੰਦੇ ਹੈ ਅਨਨੋਨ ਹੈ। ਮੈਂ ਤਾਂ ਪੁਲਿਸ ਨੂੰ ਗੁਜ਼ਾਰਿਸ਼ ਕਰਾਂਗਾ ਕਿ ਸਾਰੇ ਬੰਦੇ ਬਾਈ ਨੇਮ ਦਰਜ ਕਰੋ। ਕੋਈ ਚਾਰ ਪੰਜ ਬੰਦੇ ਇਹਨਾਂ ਨੂੰ ਪਤਾ ਜਿਨ੍ਹਾਂ ਤੇ ਬਾਈ ਨੇਮ ਹੈ, ਉਹ ਬਾਈ ਨੇਮ ਦਿਓ ਤੇ ਬਾਕੀ ਉਹਨਾਂ ਤੋਂ ਵੈਰੀਫਾਈ ਕਰਕੇ ਬੰਦੇ ਪਹਿਲਾਂ ਪੁਲਿਸ ਨੂੰ ਅਰੈਸਟ ਕਰਨੇ ਚਾਹੀਦੇ ਹੈ ਕਿ ਇਹੋ ਜਿਹੇ ਮੁਜਰਮ ਬਾਹਰ ਰਹਿਣ ਦੇ ਲਾਇਕ ਨਹੀਂ ਹੈਗੇ, ਜਨਤਾ ਦੇ ਵਿੱਚ ਰਹਿਣ ਦੇ, ਕਿ ਇੰਨੀ ਕਰੂਰਤਾ ਨਾਲ, ਮੈਂ ਕਹਿੰਦਾ ਹੱਦ ਹੀ ਪਾਰ ਕਰਤੀ। ਕੋਈ ਗੱਲ ਬਿਨਾਂ ਕਿਸੇ ਵਜ੍ਹਾ ਤੋਂ ਇਹਨੂੰ ਆ ਕੇ ਵੱਢ ਗਏ, ਛੋਟੀ ਜੀ ਐਕਸੀਡੈਂਟ ਦੀ ਵਜ੍ਹਾ ਨਾਲ। ਇੰਨੀ ਜ਼ਿਆਦਾ ਹੀ ਮੈਂ ਕਹਿੰਦਾ ਬਦਮਾਸ਼ੀ ਹੋਈ ਹੈ। ਇਹ ਪੋਲੀਟੀਕਲ ਸ਼ਹਿ ਤੇ ਹੋਈ ਹੈ, ਮਗਰ ਪਿੱਛੇ ਜਿਹੜਾ ਸਰਪੰਚ ਦਾ ਦੱਸਿਆ ਜਾ ਰਿਹਾ ਮੁੰਡਾ, ਉਹਨੇ ਉਹਦਾ ਇੱਕ ਗੈਂਗ ਹੈ, ਸਾਰੇ ਗੈਂਗ ਨੂੰ ਫੜ ਕੇ ਸਜ਼ਾ ਦੇਣੀ ਚਾਹੀਦੀ ਹੈ। ਸਾਡੀ ਤਾਂ ਇਹ ਮੰਗ ਹੈ ਪ੍ਰਸ਼ਾਸਨ ਨੂੰ, ਜਲਦੀ ਤੋਂ ਜਲਦੀ ਪਹਿਲਾਂ ਤਾਂ ਉਹ ਸਰਪੰਚ ਦੇ ਮੁੰਡੇ ਨੂੰ ਫੜੋ, ਉਸ ਤੋਂ ਬਾਅਦ ਇੱਕ ਇੱਕ ਕਰਕੇ ਸਾਰੇ ਵੈਰੀਫਾਈ ਹੋ ਜਾਣਗੇ।
ਸਰ, ਸੀਡ ਫਾਰਮ ਏਰੀਆ ਦੇ ਵਿੱਚ ਇੱਕ ਮੁੰਡੇ ਦੇ ਹੱਥ ਪੈਰ ਤੋੜੇ ਗਏ ਆ, ਦੋ ਹੋਰ ਵਿਅਕਤੀਆਂ ਨਾਲ ਕੁੱਟਮਾਰ ਕੀਤੀ ਗਈ ਹੈ ਜੀ। ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ?
ਇਸ ਮੈਟਰ ਦੇ ਵਿੱਚ ਅਰੁਣ ਕੁਮਾਰ ਪੁੱਤਰ ਖਰੈਤੀ ਲਾਲ, ਉਸ ਦੇ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਬਾਏ ਨੇਮ ਸੂਰਜ ਸਿੰਘ ਹੈ ਤੇ ਦਸ ਗਿਆਰਾਂ ਅਣਪਛਾਤੇ ਵਿਅਕਤੀ ਨੇ ਤੇ ਬੀਐਨਐਸ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ ਜੀ।
ਠੀਕ ਹੈ। ਤਿੰਨ ਸੌ ਸੱਤ ਵੀ ਲੱਗੀ ਹੈ ਜੀ ਇਸ ਮਾਮਲੇ
ਇਹਦੇ ਵਿੱਚ ਧਾਰਾ ਤਿੰਨ ਸੌ ਬੱਤੀ, ਤਿੰਨ ਸੌ ਸੱਤ, ਤਿੰਨ ਸੌ ਚੌਵੀ, ਇੱਕ ਸੌ ਪੰਦਰਾਂ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀਐਨਐਸ ਦੀਆਂ ਧਾਰਾਵਾਂ ਲੱਗੀਆਂ ਗਈਆਂ।
'ਚ? ਪਤਾ ਲੱਗਿਆ ਸਰ, ਵਜ੍ਹਾ ਰੰਜਿਸ਼ ਕੀ ਸੀਗੀ ਇਸ ਮਾਮਲੇ ਦੇ ਵਿੱਚ?
ਇਹ ਕੋਈ ਇਹਨਾਂ ਦੀ ਆਪਸ ਦੇ ਵਿੱਚ ਤਕਰਾਰ ਹੋਈ ਸੀ ਪਹਿਲਾਂ, ਉਸ ਵਜ੍ਹਾ ਕਰਕੇ ਹੋਇਆ।
ਠੀਕ ਹੈ ਜੀ। ਪ- ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਦੋਸ਼ੀ ਹੈਗੇ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਬਿਲਕੁਲ ਜੀ, ਅਸੀਂ ਛੇਤੀ ਤੋਂ ਛੇਤੀ ਦੋਸ਼ੀਆਂ ਨੂੰ ਫੜਾਂਗੇ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹਾਂ Abohar ਦੇ ਸਰਕਾਰੀ ਹਸਪੀਟਲ ਦੇ ਵਿੱਚ। ਆ ਮੇਰੇ ਸਾਹਮਣੇ ਜੋ ਤਸਵੀਰਾਂ ਨੇ, ਮੈਂ ਦਿਖਾ ਦਿਆਂ ਵੀ ਇੱਕ ਨੌਜਵਾਨ ਨਾਲ ਬੁਰੀ ਤਰ੍ਹਾਂ ਕੁੱਟਮਾਰ ਹੋਈ ਹੈ। ਇਹ ਲੈਬ ਟੈਕਨੀਸ਼ੀਅਨ ਹੈ, ਲੈਬ ਚਲਾ ਰਿਹਾ ਸੀਗਾ ਤੇ ਇਸ ਦੀ ਲੈਬ ਦੇ ਵਿੱਚ ਵੜ ਕੇ ਕੁਝ ਨੌਜਵਾਨਾਂ ਨੇ ਇਸ ਦੇ ਨਾਲ ਇੰਨੀ ਕੁ ਬੁਰੀ ਤਰ੍ਹਾਂ ਮਾਰਕੁੱਟ ਕੀਤੀ ਹੈ ਵੀ ਇਹਦੇ ਦੋਵੇਂ ਪੈਰ ਜਿਹੜੇ ਆ ਤੋੜ ਦਿੱਤੇ ਗਏ ਆ, ਹੱਥ ਤੋੜ ਦਿੱਤਾ ਗਿਆ, ਇੱਥੋਂ ਤੱਕ ਕਿ ਦੰਦ ਤੋੜ ਦਿੱਤੇ ਗਏ ਆ। ਇਹ ਨੌਜਵਾਨ ਇਸ ਵਕਤ ਬੋਲਣ ਦੀ ਸਥਿਤੀ 'ਚ ਨਹੀਂ ਹੈ। ਇਸ ਦੇ ਦੋ ਰਿਸ਼ਤੇਦਾਰ ਵੀ ਉਸ ਵਕਤ ਜਦੋਂ ਹਮਲਾ ਹੋਇਆ ਉਸ ਮੌਜੂਦ ਸਨ, ਉਹਨਾਂ ਉੱਪਰ ਵੀ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਗਈਆਂ ਤੇ ਉਹ ਜੋ ਦੋ ਵਿਅਕਤੀ ਸੀ ਉਹਨਾਂ ਨੂੰ Abohar ਦੇ ਸਰਕਾਰੀ ਹਸਪੀਟਲ ਵੱਲੋਂ ਰੈਫਰ ਕਰ ਦਿੱਤਾ ਗਿਆ ਹੈ। ਪੁਲਿਸ ਨੇ ਇਸ ਮਾਮਲੇ 'ਚ ਕੁਝ ਲੋਕਾਂ ਦੇ ਖਿਲਾਫ ਪਰਚਾ ਤਾਂ ਦਰਜ ਕੀਤਾ, ਲੇਕਿਨ ਪਰਿਵਾਰ ਜੋ ਹੈ ਆਰੋਪੀਆਂ ਦੀ ਗ੍ਰਿਫਤਾਰੀ ਦੀ ਮੰਗ ਕਰ ਰਿਹਾ ਹੈ। ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਵੀ ਕੀ ਘਟਨਾ ਕੀ ਸੀ, ਕੀ ਰੰਜਿਸ਼ ਸੀ ਤੇ ਮੰਗ ਕੀ ਕਰ ਰਹੇ ਆ।
ਮੇਰਾ ਰਣਜੀਤ ਕੌਰ ਜੀ, ਜੰਡ ਵਾਲਾ।
ਬੇਟੇ ਦਾ ਕੀ ਨਾਮ ਹੈ? ਕੀ ਗੱਲ ਕੀ ਹੋਈ?
ਗੱਲ ਮਾੜਾ ਜਿਹਾ ਸਕੂਟਰੀ ਲੱਗੀ ਆ, ਇੱਥੋਂ ਮਾੜਾ ਜਿਹਾ ਸਕੂਟਰੀ ਲੱਗਣੇ ਕਰਕੇ ਇਹ ਘਰੇ ਗਏ।
ਅੱਛਾ ਜੀ,
ਚੱਲ ਜਿਹੜਾ ਸਰਪੰਚ ਸੀ ਉਹਨੇ ਕਹਿਤਾ ਸੀਗਾ ਵੀ ਤੁਸੀਂ ਤੁਹਾਡਾ ਰੌਲਾ ਨਿਬੜ ਗਿਆ, ਤੁਸੀਂ ਘਰੇ ਜਾਓ। ਇਹ ਘਰੇ ਆ ਕੇ ਦੁਕਾਨ ਦੇ ਵਿੱਚ ਦੁਕਾਨ ਚਾੜ ਕੇ ਇਹ ਵਧੀਆ ਬੈਠੇ ਸੀ। ਉਹ ਆਏ ਪਿੱਛੋਂ, ਉਹਨਾਂ ਨੇ ਆਣ ਕੇ ਤੇ ਮੇਰੇ ਬੱਚੇ ਦਾ ਅੰਗ ਅੰਗ ਫੇਰਤਾ।
ਠੀਕ ਹੈ।
ਤੇ ਮੈਂ ਮੰਗੇ ਮੇਰੇ ਬੱਚੇ ਦਾ ਸਾਰਾ ਕੁਝ ਭੰਨਤਾ ਤੇ ਮੇਰੇ ਬੱਚਾ ਕੰਮ ਜੋਗਾ ਨਹੀਂ ਛੱਡਿਆ। ਤੇ ਅਸੀਂ ਅੱਗੋਂ ਹੋਈੜਾ ਦੋਨੇ ਜੀ ਬੱਜਾ ਰੱਤੇ ਆ।
ਕੀ ਮੰਗ ਕੀ ਕਰਦੇ ਹੋ?
ਇੱਕ ਤਾਂ ਮਸ਼ੀਨਾਂ, ਇੱਕ ਮੇਰਾ ਬੱਚਾ ਸਹੀ ਹੋਣਾ ਚਾਹੀਦਾ ਤੇ ਮੈਂ ਰਾਜੀਨਾਮਾ ਨਹੀਂ ਕਰਨਾ।
ਠੀਕ। ਠੀਕ। ਕੀ ਨਾਮ ਹੈ ਸਰ?
ਇੰਦਰਜੀਤ।
ਕੀ ਕਹਿਣਾ ਕੀ ਚਾਹੋਗੇ ਜੋ ਹਮਲਾ ਹੋਇਆ?
ਬਹੁਤ ਹੀ ਨਿੰਦਣਯੋਗ ਹੈ ਜੀ ਘਟਨਾ, ਤੁਹਾਡੇ ਸਾਹਮਣੇ ਲੱਤਾਂ ਦੋਨੋਂ, ਬਾਂਹ, ਮੂੰਹ ਸਾਰਾ ਇਹਦਾ ਤੋੜਤਾ ਉਹਨਾਂ ਨੇ, ਬੋਲਣਯੋਗ ਸਥਿਤੀ ਨਹੀਂ ਛੱਡੀ, ਯਾਨੀ ਕਿ ਅ, ਕਤਲ ਦੇ ਨੀਅਤ ਨਾਲ ਬੰਦੇ ਆਏ ਸੀਗੇ। ਤਿੰਨ ਬੰਦੇ ਮੌਕੇ ਤੇ ਮੌਜੂਦ ਸੀਗੇ, ਇਹਨਾਂ ਦੇ ਇੱਕ ਜੀਜਾ ਜੀ ਸੀ, ਇੱਕ ਚਾਚੇ ਦਾ ਮੁੰਡਾ ਸੀਗਾ ਤੇ ਬੁਰੀ ਤਰ੍ਹਾਂ ਦੋ ਬੰਦੇ ਫਰੀਦਕੋਟ ਰੈਫਰ ਹੈ ਤੇ ਤੀਜੇ ਦਾ ਹਾਲ ਇੱਥੇ ਤੁਸੀਂ ਹਸਪੀਟਲ ਦੇ ਵਿੱਚ ਵੇਖ ਰਹੇ ਹੋ, ਲੱਤ ਤੇ ਬਾਂਹ। ਪੁਲਿਸ ਨੇ ਪਰਚਾ ਤਾਂ ਦਰ ਜ਼ਰੂਰ ਕਰਤਾ, ਇੱਕ ਸੌ ਨੜਿਨਵੇਂ ਨੰਬਰ ਤਿੰਨ ਵੱਡੀ ਧਾਰਾ ਲਾਈ ਗਈ ਹੈ ਤਿੰਨ ਸੌ ਸੱਤ ਦੀ, ਯਾਨੀ ਕਿ ਇੱਕ ਬੰਦੇ ਦੇ ਬਾਈ ਨੇਮ ਹੈ ਤੇ ਬਾਕੀ ਜਿਹੜੇ ਬੰਦੇ ਹੈ ਅਨਨੋਨ ਹੈ। ਮੈਂ ਤਾਂ ਪੁਲਿਸ ਨੂੰ ਗੁਜ਼ਾਰਿਸ਼ ਕਰਾਂਗਾ ਕਿ ਸਾਰੇ ਬੰਦੇ ਬਾਈ ਨੇਮ ਦਰਜ ਕਰੋ। ਕੋਈ ਚਾਰ ਪੰਜ ਬੰਦੇ ਇਹਨਾਂ ਨੂੰ ਪਤਾ ਹੈ ਜਿਨ੍ਹਾਂ ਤੇ ਬਾਈ ਨੇਮ ਹੈ, ਉਹ ਬਾਈ ਨੇਮ ਦਿਓ ਤੇ ਬਾਕੀ ਉਹਨਾਂ ਤੋਂ ਵੈਰੀਫਾਈ ਕਰਕੇ ਬੰਦੇ ਪਹਿਲਾਂ ਪੁਲਿਸ ਨੂੰ ਅਰੈਸਟ ਕਰਨੇ ਚਾਹੀਦੇ ਹੈ ਕਿ ਇਹੋ ਜਿਹੇ ਮੁਜਰਮ ਬਾਹਰ ਰਹਿਣ ਦੇ ਲਾਇਕ ਨਹੀਂ ਹੈਗੇ ਜਨਤਾ ਦੇ ਵਿੱਚ ਰਹਿਣ ਦੇ, ਕਿ ਇੰਨੀ ਕਰੂਰਤਾ ਨਾਲ, ਮੈਂ ਕਹਿੰਦਾ ਹੱਦ ਹੀ ਪਾਰ ਕਰਤੀ। ਕੋਈ ਗੱਲ ਬਿਨਾਂ ਕਿਸੇ ਵਜ੍ਹਾ ਤੋਂ ਇਹਨੂੰ ਆ ਕੇ ਵੱਢ ਗਏ, ਛੋਟੀ ਜੀ ਐਕਸੀਡੈਂਟ ਦੀ ਵਜ੍ਹਾ ਨਾਲ। ਇੰਨੀ ਜ਼ਿਆਦਾ ਹੀ ਮੈਂ ਕਹਿੰਦਾ ਬਦਮਾਸ਼ੀ ਹੋਈ ਹੈ। ਇਹ ਪੋਲੀਟੀਕਲ ਸ਼ਹਿ ਤੇ ਹੋਈ ਹੈ, ਮਗਰ ਪਿੱਛੇ ਜਿਹੜਾ ਸਰਪੰਚ ਦਾ ਦੱਸਿਆ ਜਾ ਰਿਹਾ ਮੁੰਡਾ, ਉਹਨੇ ਉਹਦਾ ਇੱਕ ਗੈਂਗ ਹੈ, ਸਾਰੇ ਗੈਂਗ ਨੂੰ ਫੜ ਕੇ ਸਜ਼ਾ ਦੇਣੀ ਚਾਹੀਦੀ ਹੈ। ਸਾਡੀ ਤਾਂ ਇਹ ਮੰਗ ਹੈ ਪ੍ਰਸ਼ਾਸਨ ਨੂੰ, ਜਲਦੀ ਤੋਂ ਜਲਦੀ ਪਹਿਲਾਂ ਤਾਂ ਉਹ ਸਰਪੰਚ ਦੇ ਮੁੰਡੇ ਨੂੰ ਫੜੋ, ਉਸ ਤੋਂ ਬਾਅਦ ਇੱਕ ਇੱਕ ਕਰਕੇ ਸਾਰੇ ਵੈਰੀਫਾਈ ਹੋ ਜਾਣਗੇ।
ਸਰ, ਸੀਡ ਫਾਰਮ ਏਰੀਆ ਦੇ ਵਿੱਚ ਇੱਕ ਮੁੰਡੇ ਦੇ ਹੱਥ ਪੈਰ ਤੋੜੇ ਗਏ ਆ, ਦੋ ਹੋਰ ਵਿਅਕਤੀਆਂ ਨਾਲ ਕੁੱਟਮਾਰ ਕੀਤੀ ਗਈ ਹੈ ਜੀ। ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ?
ਇਸ ਮੈਟਰ ਦੇ ਵਿੱਚ ਅਰੁਣ ਕੁਮਾਰ ਪੁੱਤਰ ਖਰੈਤੀ ਲਾਲ, ਉਸ ਦੇ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਬਾਏ ਨੇਮ ਸੂਰਜ ਸਿੰਘ ਹੈ ਤੇ ਦਸ ਗਿਆਰਾਂ ਅਣਪਛਾਤੇ ਵਿਅਕਤੀ ਨੇ ਤੇ ਬੀਐਨਐਸ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ ਜੀ।
ਠੀਕ ਹੈ। ਆ ਤਿੰਨ ਸੌ ਸੱਤ ਵੀ ਲੱਗੀ ਹੈ ਜੀ ਇਸ ਮਾਮਲੇ 'ਚ?
ਇਹਦੇ ਵਿੱਚ ਧਾਰਾ ਤਿੰਨ ਸੌ ਬੱਤੀ, ਤਿੰਨ ਸੌ ਸੱਤ, ਤਿੰਨ ਸੌ ਚੌਵੀ, ਇੱਕ ਸੌ ਪੰਦਰਾਂ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀਐਨਐਸ ਦੀਆਂ ਧਾਰਾਵਾਂ ਲੱਗੀਆਂ ਗਈਆਂ।
ਕੋਈ ਪਤਾ ਲੱਗਿਆ ਸਰ, ਵਜ੍ਹਾ ਰੰਜਿਸ਼ ਕੀ ਸੀਗੀ ਇਸ ਮਾਮਲੇ ਦੇ ਵਿੱਚ?
ਇਹ ਕੋਈ ਇਹਨਾਂ ਦੀ ਆਪਸ ਦੇ ਵਿੱਚ ਤਕਰਾਰ ਹੋਈ ਸੀ ਪਹਿਲਾਂ, ਉਸ ਵਜ੍ਹਾ ਕਰਕੇ ਹੋਇਆ।
ਠੀਕ ਹੈ ਜੀ। ਪ- ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਦੋਸ਼ੀ ਹੈਗੇ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਬਿਲਕੁਲ ਜੀ, ਅਸੀਂ ਛੇਤੀ ਤੋਂ ਛੇਤੀ ਦੋਸ਼ੀਆਂ ਨੂੰ ਫੜਾਂਗੇ।